ਇਹ ਨੂੰ ਸੌਂ ਜਾਂਦੇ ਅੱਛਾ ਜੀ ਆ ਗਿਆ ਜੀ ਤਾਂ ਲੱਗੀ ਆ ਨਹੀਂ ਆਇਓ ਜੀ ਤੇ ਵੀ ਬਹੁਤ ਬਚਾਅ ਹੋ ਗਿਆ ਬਚਾਅ ਹੋ ਗਿਆ ਸਭ ਕਿ ਕੱਲ ਕੱਲ ਸ਼ਾਮ ਨੂੰ ਤਿੰਨ ਦਿਨਾਂ ਦਾ ਜਿਹੜਾ ਸਾਲਾਨਾ ਮੇਲਾ ਹੁੰਦਾ ਹੈ ਦਾਤਾ ਹਰੀ ਸਿੰਘ ਜੀ ਦਾ ਪਿੰਡ ਰਾਈਕੇ ਕਲਾਂ ਜਿਹੜਾ ਨੰਦਗੜ ਥਾਣੇ 'ਚ ਪੈਂਦਾ ਹੈ ਉੱਥੇ ਮੇਲਾ ਚੱਲ ਰਿਹਾ ਸੀਗਾ ਤੇ ਸਾਡੇ ਨੰਦਗੜ ਥਾਣੇ ਦੀ ਉੱਥੇ ਗਸ਼ਤ ਵੀ ਸੀਗੀ ਟੂ ਮੇਨਟੇਨ ਲਾਅ ਐਂਡ ਆਰਡਰ ਤੇ ਉੱਥੇ ਪਤਾ ਲੱਗਿਆ ਕਿ ਮੇਲੇ ਦੇ ਦੌਰਾਨ ਨੇੜੇ-ਤੇੜੇ ਮੁੰਡਿਆਂ ਦੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸਬਾਜ਼ੀ ਹੋਈ ਹੈ ਜਿਹਦੇ 'ਚ ਆਪਸ ਵਿੱਚ ਹੁੱਲੜਬਾਜ਼ੀ ਚੱਲ ਰਹੀ ਹੈ ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤੇ ਐਸ ਐਚ ਓ ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀਗੇ ਪਰ ਉੱਥੇ ਕਾਫੀ ਹਜੂਮ ਇਕੱਠੇ ਕਿਸੇ ਸ਼ਾਇਦ ਨੰਬਰਦਾਰ ਹੈਗੇ ਉਹਨਾਂ ਦੇ ਘਰ 'ਚ ਇਨਫੋਰਮੇਸ਼ਨ ਆਈ ਕਿ ਕੋਈ ਸੋਨੂ ਨਾ ਦਾ ਮੁੰਡਾ ਉਸ ਘਰ 'ਚ ਵੜ ਗਿਆ ਆਲਦੋ ਜੋ ਕਹਿ ਰਿਹਾ ਹੈ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ ਪਰ ਜਿਹੜਾ ਬਾਹਰ ਹਜੂਮ ਇਕੱਠਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਕਰੋ ਬਾਹਰ ਕੱਢੋ ਔਰ ਐਸ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰ 10 ਜਦੋਂ ਉਹਦਾ ਨਾ ਹੈ ਉਹਨਾਂ ਨੇ ਗੇਟ ਬੰਦ ਕਰ ਲੇ ਸੀ ਤੇ ਐਸ ਐਚ ਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਘਰ ਦੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ ਤੇ ਜਦੋਂ ਸਾਡੀ ਪੁਲਿਸ ਪਾਰਟੀ ਲੈਡ ਬਾਈ ਐਸ ਐਚ ਓ ਨੰਦਗੜ ਇੰਸਪੈਕਟਰ ਰਵਿੰਦਰ ਸਿੰਘ ਉਹਨਾਂ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ بار بار ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਤਾਂ ਉਹ ਦੇਖਦੇ ਦੇਖਦੇ ਉੱਥੇ ਜਿਹੜੇ ਬਾਹਰ ਲੋਕ ਸੀਗੇ ਉਹਨਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ ਤੇ ਉੱਥੇ ਕਾਫੀ ਗੱਡੀਆਂ ਵੀ ਸੀ ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ ਜੋ ਇੱਕ ਸਾਡਾ ਜਿਹੜਾ ਐਸ ਐਚਓ ਨੰਦਗੜਾ ਇਨਸਪੈਕਟਰ ਉਹਨਾਂ ਨੂੰ ਸ਼ਾਇਦ ਕੋਈ ਖਿਰਪਾਨ ਟਾਈਪ ਦੀ ਕੋਈ ਤਿੱਖੀ ਚੀਜ਼ ਉਹਨਾਂ ਦੇ ਲੈਫਟ ਹੈਂਡ ਤੇ ਵੱਜੀ ਹੈ ਜਿਸ ਦੇ ਨਾਲ ਉਹਨਾਂ ਨੂੰ ਡੂੰਗਾ ਕੱਟ ਵੱਜਿਆ ਤੇ ਦੋ ਹੋਰ ਮੁਲਾਜ਼ਮ ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ ਉਹਨਾਂ ਦੇ ਸੱਟ ਤੇ ਸੌਰੀ ਸਿਰ ਤੇ ਸੱਟ ਵੱਜੀ ਹੈ ਥੋੜੀ ਉਹਨਾਂ ਜੋ ਸੋਜਿਸ਼ ਹੈ ਦੋ ਤਿੰਨ ਇੰਜਰੀਜ਼ ਹੈ ਔਰ ਐਸਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ ਉਹਨਾਂ ਨੂੰ ਵੀ ਸਿੰਪਲ ਸੱਟਾਂ ਸਿਗੀਆਂ ਇਹਨਾਂ ਸਾਰਿਆਂ ਨੂੰ ਸੱਟਾਂ ਲੱਗਿਆ ਤੇ ਇਹ ਲਾਅ ਐਂਡ ਆਰਡਰ ਸਿਚੁਏਸ਼ਨ ਕੰਟਰੋਲ ਕਰਨ ਲਈ ਮੌਕੇ ਤੇ ਦੋ ਜਿਹੜੇ ਥਾਣੇ ਦੇ ਐਸਆਈ ਸੀਗੇ ਉਹਨਾਂ ਨੂੰ ਕਰਾਊਡ ਨੂੰ ਡਿਸਪਰਸ ਕਰਨ ਲਈ ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈ ਲਾਠੀ ਚਾਰਜ ਵੀ ਕਰਨਾ ਪਿਆ ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ ਮੈਨੂ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਕਰ 'ਚ ਇਹ ਗੱਲ ਨਹੀਂ ਵੱਧ ਗਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵਜੀਆਂ ਬਟ ਸਟਿਲ ਉਹਨਾਂ ਨੇ ਹਰ ਸਾਰੀ ਪੂਰੀ ਕੌਂਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਨੂੰ ਕਾਬੂ ਪਾਇਆ ਬਟ ਇਹਨਾਂ ਨੂੰ ਸੱਟਾਂ ਵੱਜੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ ਔਰ ਜਿਹੜੇ ਐਸਐਚਓ ਹੈ ਰਵਿੰਦਰ ਸਿੰਘ ਉਹਨਾਂ ਦੇ ਬਿਆਨ ਤੇ ਅਸੀਂ ਐਫਆਈਆਰ ਨੰਬਰ 91 ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ 307 300 353 186 332 323 148 149 427 ਦੇ ਜਿਹੜੇ ਇਕੁਇਲੈਂਟ ਬੀਐਨਐਸ ਦੇ ਸੈਕਸ਼ਨਸ ਹੈ ਉਹਦੇ ਤਹਿਤ ਦਰਜ ਕੀਤਾ ਹੈ ਇਦੇ ਚ ਸੱਤ ਦੋਸ਼ੀ ਹੈਗੇ ਉਹ ਬਾਈ ਨੇਮ ਹੈਗੇ ਉਹ ਸਾਰੇ ਰਾਇਕੇ ਕਲਾਂ ਦੇ ਹੈ ਤੇ ਕੁਝ ਅਣਪਛਾਤੇ ਤੇ ਹੁਣ ਤੱਕ ਦੀ ਅਪਡੇਟ ਜਿਹੜੇ ਮੇਨ ਦੋਸ਼ੀ ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਪਾ ਲਿਆ ਤੇ ਸਾਡੇ CIA ਔਰ ਲੋਕਲ ਸਬਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਸ ਰੇਡ ਕਰ ਰਹੀਆਂ ਸੋ ਥੈਟ ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਲਏ ਕਿੰਨੇ ਜਿਹੜੇ ਨੇ ਹਵਾਈ ਫਾਇਰ ਪੋਲੀਸ ਨੂੰ ਬਚਾ ਲਏ ਜੋ ਇਨਫੋਰਮੇਸ਼ਨ ਮਿਲੀ ਹੈ ਜੀ ਮੈਨੂੰ ਆਈ ਥਿੰਕ 10 ਤੋਂ 15 ਹਵਾਈ ਫਾਇਰ ਕੀਤੇ ਹਾਂ ਜੀ ਬਿਲਕੁਲ ਕਾਰਨ ਸਮਝਾ ਜਿਹੜਾ ਦੋ ਜਨਾਂ ਦੇ ਵਿਚਾਲੇ ਆਪਾਂ ਮੁੰਡਿਆਂ ਦੀ ਕੋਈ ਲੜਾਈ ਹੋਈ ਹੈ ਜੀ ਤੇ ਇੱਕ ਮੁੰਡਾ ਕਿਸੇ ਦੇ ਘਰ ਵੜ ਗਿਆ ਸੀ ਤੇ ਦੂਜੀ ਪਾਰਟੀ ਕਹਿ ਰਹੀ ਸੀ ਕਿ ਉਹਨੂੰ ਬਾਹਰ ਕੱਢੋ ਤੇ ਉਸੇ ਗੱਲ ਤੇ ਉੱਥੇ ਮੰਦਿਰ ਇਕੱਠੇ ਹੁੰਦੀ ਗਈ ਤੇ ਉਸ ਤੋਂ ਬਾਅਦ ਇਨਫੋਰਮੇਸ਼ਨ ਆਈ ਕਿ ਇੱਥੇ ਬਹੁਤ ਜ਼ਿਆਦਾ ਹਜੂਮ ਇਕੱਠਾ ਹੋ ਗਿਆ। ਖਲਾਫ ਕੀ ਮੈਂ ਨਹੀਂ ਹੋਣਾ ਬਿਲਕੁਲ ਉਹ ਜੀ ਉਸੇ ਮੈਂ ਜੀ ਐਸ ਐਚਓ ਸਾਹਿਬ ਨੂੰ ਮਿਲ ਕੇ ਆਈ ਹਾਂ ਉਹ ਇਸ ਟਾਈਮ ਕੋਸਮੋ ਕੋਸਮੋਸ ਹਸਪੀਟਲ ਪ੍ਰਾਈਵੇਟ ਉੱਥੇ ਹੈਗੇ ਉਹਨਾਂ ਦੀ ਕਿ ਉਹਨਾਂ ਦਾ ਪਲਾਸਟਿਕ ਦੀ ਸਰਜਰੀ ਹੋਈ ਹੈ ਬਿਕੋਜ਼ ਉਹਨਾਂ ਦੇ ਲੈਫਟ ਆਰਮ 'ਚ ਕਾਫੀ ਜ਼ਿਆਦਾ ਡੂੰਗਾ ਜਿਹੜਾ ਕੱਟ ਲੱਗਿਆ ਤੇ ਮੈਂ ਡਾਕਟਰ ਸਾਹਿਬ ਨੂੰ ਵੀ ਮਿਲੀ ਆ ਉਹ ਦੱਸ ਰਹੇ ਸੀ ਕਿ ਉਹਨਾਂ ਦੀ ਨਰਵਸ ਜਿਹੜੀਆਂ ਕੱਟ ਗਈਆਂ ਔਰ ਉਹਨਾਂ ਨੇ ਹੀ ਹੈਜ਼ ਟੋਲ ਕਿ ਵਧੀਆ ਸਰਜਰੀ ਹੋ ਗਈ ਹੈ ਬਟ ਐਟ ਲੀਸਟ ਆਈ ਥਿੰਕ ਮੀਨਾ ਤਾਂ ਹੁਣ ਲੱਗੇਗਾ ਰਿਕਵਰ ਹੋਣ ਲਈ ਤੇ ਜਿਹੜੇ ਐਸਆਈ ਬਲਵਿੰਦਰ ਹੈ ਉਹ ਤਾਂ ਸਿਵਲ ਹਸਪੀਟਲ ਹੈ ਉਹਨਾਂ ਦੀ ਬਲੰਡ ਸਟ ਹੈ ਬਟ ਸਟਿਲ ਸਾਡੀ ਫਰਜ਼ ਬੰਦਲ ਕੇ ਜਦੋਂ ਸਾਡੀ ਫੋਰਸ ਨੇ ਐਨੀ ਮਿਹਨਤ ਨਾਲ ਬਹੁਤ ਕਟ ਗਿਣਤੀ ਚ ਇੰਨੇ ਸਾਰੇ ਬੰਦਿਆਂ ਨੂੰ ਡਿਸਪਰਸ ਕੀਤਾ ਸੋ ਵੀ ਹੈਵ ਟੂ ਬੀ देयर ਫੋਰ ਮੈਡਮ